ਅੰਗਰੇਜ਼ਾਂ ਨੇ ਇੱਕ ਸਰਕੂਲਰ ਜਾਰੀ ਕੀਤਾ, ਕਾਨੂੰਨ ਬਣਾਇਆ ਕਿ ਜਿਹੜਾ ਬੰਦਾ ਹਥਿਆਰ ਰੱਖਣ ਲਈ ਲਾਇਸੈਂਸ ਮੰਗੇ ਦੇ ਦਿਓ, ਪਰ ਮਾਝੇ ਵਾਲਿਆਂ ਨੂੰ ਨਹੀਂ ਦੇਣੇ। ਮਾਝੇ ਵਾਲਿਆਂ ਨੂੰ ਐ ਸੂਈ ਦੇ ਨੱਕੇ ਚੋਂ ਕੱਢ ਕੇ ਫੇਰ ਜਾ ਕੇ ਕਿਤੇ ਲਾਇਸੈਂਸ ਮਿਲਦਾ ਸੀ। ਮਾਝਾ ਉਹੋ ਹੀ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਬੈਲਟ ਆ, ਬਿਲਕੁਲ ਤੁਹਾਡੀ ਜੜ੍ਹ ਤੱਕ ਆ ਜਾਂਦਾ ਮਾਝਾ। ਇਹਨਾਂ ਨੂੰ ਨਹੀਂ ਦੇਣਾ। ਅੰਗਰੇਜ਼ ਵੀ ਚਾਲੂ ਸੀ। ਫਿਰ ਤੁਹਾਡਾ ਦੌਰ ਆਇਆ, ਏਜੰਸੀਆਂ ਨੂੰ ਪਤਾ ਸੀ, ਸਿਸਟਮ ਨੂੰ ਪਤਾ ਸੀ ਕਿ ਇਹਨਾਂ ਬੰਦਿਆਂ ਨੇ ਨਾ ਤੇ ਜਾਇਦਾਦਾਂ ਖੜ੍ਹੀਆਂ ਕਰਨੀਆਂ, ਇਹਨਾਂ ਬੰਦਿਆਂ ਨੇ ਨਾ ਤੇ ਕੁਝ ਉਹੋ ਜਿਹਾ ਕੰਮ ਕਰਨਾ, ਇਹ ਸਿੱਧ ਪੱਧਰੇ ਜਿਹੇ ਬੰਦੇ ਆ, ਜਾਂ ਮਰਨਾ ਜਾਣਦੇ ਆ ਜਾਂ ਮਾਰਨਾ ਜਾਣਦੇ ਆ। ਇਹ ਬੰਦੇ ਉਹ ਆ ਜਿਹੜੇ ਸਿਰ ਤਲੀ ਤੇ ਰੱਖ ਕੇ ਲੜਨਾ ਜਾਣਦੇ, ਬਾਬੇ ਦੀਪ ਸਿੰਘ ਹੋਣੀਂ। ਫਿਰ ਖਾੜਕੂ ਸੰਘਰਸ਼ ਆਇਆ, ਸੰਤਾਪ ਤੇ ਪੂਰੇ ਪੰਜਾਬ ਨੇ ਹੰਢਿਆ, ਪਰ ਕੱਲੇ ਮਾਝੇ ਦਾ 25,000 ਮੁੰਡਾ ਨਜਾਇਜ਼ ਖਾੜਕੂ ਕਹਿ ਕੇ ਮਾਰਿਆ ਗਿਆ। ਉਦੋਂ ਵੀ ਮਾਰ ਸਭ ਤੋਂ ਵੱਡੀ ਮਾਝੇ ਨੂੰ ਮਾਰੀ ਗਈ ਸੀ। ਫਿਰ ਇੱਕ ਚਿੱਟੇ ਦਾ ਦੌਰ ਆਇਆ, ਜਿਹਨੂੰ ਆਪਾਂ ਨਸ਼ਾ ਕਹਿ ਦਿੰਦੇ। ਹੁਣ ਤੇ ਅੱਗ ਪੂਰੇ ਪੰਜਾਬ 'ਚ ਹੀ ਆ ਨਾ, ਕੋਈ ਪਿੰਡ ਸ਼ਾਇਦ ਬਚਿਆ ਹੋਵੇ, ਕੋਈ ਟਾਵਾਂ ਵਾਂਝਾ ਬਚ ਗਿਆ ਹੋਵੇ, ਬੜੀ ਵਧਾਈ ਉਸ ਪਿੰਡ ਨੂੰ। ਪਰ ਸਭ ਤੋਂ ਜ਼ਿਆਦਾ ਚਿੱਟਾ ਵੀ ਮਾਝੇ ਦੀ ਬੈਲਟ 'ਚ ਸੁੱਟਿਆ ਗਿਆ, ਘਰਾਂ ਦੇ ਘਰ ਮਾਝੇ ਦੇ ਉਜਾੜੇ ਗਏ। ਜੇ ਸਿੱਖੀ ਦਾ ਗੜ੍ਹ ਮਾਝਾ ਰਿਹਾ ਤੇ ਅੱਜ ਵੀ ਹੈਗਾ ਏ। ਸਿਸਟਮ ਨੂੰ ਪਤਾ ਵੀ ਮਾਝੇ ਦਾ ਗੜ੍ਹ ਖਤਮ ਕਰਨਾ ਵਾ, ਚਾਹੇ ਉਹ 25,000 ਮੁੰਡਾ ਮਾਰ ਕੇ ਕਰ ਲੋ, ਚਾਹੇ ਇਹਨਾਂ ਨੂੰ ਚਿੱਟਾ ਪਿਆ ਕੇ ਕਰ ਲੋ। ਤੇ ਅੱਜ ਦੀ ਡੇਟ 'ਚ ਧਰਮ ਪਰਿਵਰਤਨ ਦਾ ਜਿੰਨਾ ਜ਼ੋਰ ਹੁਣ ਤੇ ਸਾਰੇ ਪੰਜਾਬ 'ਚ ਹੀ ਆ ਵੀ 10-10, 20-20 ਹਜ਼ਾਰ ਤੇ ਧਰਮ ਬਦਲਣ ਵਾਸਤੇ ਲੋਕੀ ਤਿਆਰ ਬੈਠੇ ਆ ਤੇ ਸੁੱਟਿਆ ਜਾ ਰਿਹਾ ਗਰੀਬਾਂ ਦੇ, ਲੋੜਵੰਦਾਂ ਦੇ ਘਰਾਂ 'ਚ ਪੈਸਾ। ਪਰ ਉਹਦੀ ਸਭ ਤੋਂ ਵੱਡੀ ਚਿਣਗ ਮਾਝੇ 'ਚ ਬਾਲੀ ਗਈ ਕਿ ਮਾਝਾ ਪਾੜ ਕੇ ਰੱਖਣਾ ਵਾ, ਮਾਝੇ ਨੂੰ ਤੋੜ ਕੇ ਰੱਖਣਾ ਵਾ। ਆ 10-10 ਹਜ਼ਾਰਾਂ ਦੀ ਗੱਲ ਸੁਣ ਲਓ। ਇਹੋ ਬੰਦੇ ਆਂਹਦੇ ਸੀ ਨਾ ਆਪਣੇ ਏਡੇ ਏਡੇ ਸਮਾਗਮਾਂ ਦੇ ਵਿੱਚ, ਫੂਕਾਂ ਮਾਰੋ ਤੇ ਕੈਂਸਰ ਠੀਕ ਕਰ ਦਈਏ, ਫੂਕਾਂ ਮਾਰੋ ਤੇ ਉਹ ਕਰ ਦਈਏ।